ਬੀਤੀ ਅਠਾਰਾਂ ਤਰੀਕ ਨੂੰ ਗੜ੍ਹਸ਼ੰਕਰ ਦੇ ਅਧੀਨ ਪੈਂਦੇ ਪਿੰਡ ਨੂਰਪੁਰ ਜੱਟਾਂ ਦੇ ਵਿੱਚ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ, ਤਾਂ ਜਿਸ ਦੇ ਵਿੱਚ ਗ੍ਰੰਥੀ ਸਿੰਘ ਟਹਿਲ ਸਿੰਘ ਨੇ ਜਾਣਕਾਰੀ ਦਿੱਤੀ ਸੀ ਕਿ ਜਦੋਂ ਇੱਕ ਪਿੰਡ ਦੇ ਵਿੱਚ ਹੀ ਪ੍ਰੋਗਰਾਮ ਹੁੰਦਾ ਹੈ ਤਾਂ ਉਸ ਦੀ ਸਮਾਪਤੀ ਹੁੰਦੀ ਹੈ, ਤਾਂ ਜਦੋਂ ਦੇਰ ਸ਼ਾਮ ਗ੍ਰੰਥੀ ਸਿੰਘ ਗੁਰੂ ਘਰ ਦੇ ਵਿੱਚ ਆਉਂਦਾ ਪਾਠ ਕਰਨ ਦੇ ਲਈ ਤਾਂ ਰੁਮਾਲਾ ਸਾਹਿਬ ਚੁੱਕਦਾ ਤਾਂ ਉਸਦੇ ਹੋਸ਼ ਉੱਡ ਜਾਂਦੇ ਨੇ। ਤਾਂ ਉੱਥੇ ਇਹ ਦੇਖਿਆ ਜਾਂਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਨੇ ਅੰਗ ਪਾੜੇ ਹੋਏ ਮਿਲੇ ਸਨ, ਜਿਸ ਦੇ ਉੱਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਸੀ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬੁਲਾਇਆ ਗਿਆ ਸੀ। ਤਾਂ ਉੱਥੇ ਹੀ ਜੋ ਹਲਕਾ ਵਿਧਾਇਕ ਨੇ ਆ ਕੇ ਇਸ ਉੱਤੇ ਚਿੰਤਾ ਜ਼ਾਹਰ ਕੀਤੀ ਸੀ ਤੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਸੀ ਤੇ ਡੂੰਘਾਈ ਦੇ ਨਾਲ ਜਾਂਚ ਕਰਨ ਦੀ ਮੰਗ ਕੀਤੀ ਸੀ। ਤਾਂ ਪੁਲਿਸ ਜਾਂਚ ਵਿੱਚ ਜੁਟੀ ਸੀ। ਪੁਲਿਸ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਜਿਹੜਾ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜਾ ਆ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਉਸ ਵਿਅਕਤੀ ਦਾ ਨਾਮ ਗੁਰਵਿੰਦਰ ਗਿੰਦਾ ਹੈ, ਜੋ ਕਿ ਪੇਸ਼ੇ ਵਜੋਂ ਪਾਠ ਦਾ ਕੰਮ ਕਰਦਾ ਹੈ। ਤਾਂ ਪ੍ਰੈਸ ਕਾਨਫਰੰਸ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਵੱਲੋਂ ਕਿਹਾ ਗਿਆ ਕਿ ਇੱਕ ਪਾਠੀ ਗੁਰਵਿੰਦਰ ਸਿੰਘ ਗਿੰਦੇ ਨੂੰ ਗ੍ਰਿਫਤਾਰ ਕੀਤਾ ਗਿਆ, ਹਾਲਾਂਕਿ ਉਸ ਦਾ ਇੱਕ ਦਿਨ ਦਾ ਰਿਮਾਂਡ ਜਿਹੜਾ ਆ ਉਹ ਹਾਸਲ ਕੀਤਾ ਗਿਆ, ਤਾਂ ਜਿਸ ਦੇ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਸਾਰੇ ਮਾਮਲੇ ਦੀ ਜਾਣਕਾਰੀ ਲਈ ਜਾਏਗੀ, ਆਖਿਰਕਾਰ ਉਸ ਨੇ ਇਸ ਨੂੰ ਕਿਉਂ ਕੀਤਾ। ਹਾਲਾਂਕਿ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ ਜਾਂ ਕਿਸੇ ਦੇ ਦਬਾਅ ਹੇਠ ਆ ਕੇ ਕੀਤਾ ਜਾਂ ਫਿਰ ਕਿਸ ਦੀ ਸ਼ਹਿ ਉੱਤੇ ਇਸ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਇਸ ਦੇ ਉੱਤੋਂ ਸਾਰੇ ਤੋਂ ਹਜੇ ਪਰਦਾ ਉੱਠਣਾ ਬਾਕੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਕਿ ਨੂਰਪੁਰ ਜੱਟਾਂ ਦੇ ਵਿੱਚ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ, ਜਿਸ ਦੇ ਨਾਲ ਸਾਰੇ ਹੀ ਸਿੱਖ ਭਾਈਚਾਰੇ ਦੇ ਹਿਰਦੇ ਵਲੂੰਧਰੇ ਗਏ ਸਨ, ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਤਾਂ ਪੰਜਾਬ ਦੇ ਵਿੱਚ ਬੇਅਦਬੀਆਂ ਜਿਹੜੀਆਂ ਨੇ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਂ ਇਸ ਮੌਕੇ ਤੇ ਪੁਲਿਸ ਅਧਿਕਾਰੀ ਵੱਲੋਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਅ, ਦੇਖੀ ਜੀ, ਇਹ ਜਿਹੜੀ ਪ੍ਰੈਸ ਵਾਰਤਾ ਹੈ, ਇਹ ਆਪਾਂ ਅਠਾਰਾਂ ਤਰੀਕ ਨੂੰ ਇੱਕ ਪ੍ਰੈਸ ਵਾਰਤਾ ਕੀਤੀ ਸੀਗੀ, ਜਦੋਂ ਸਾਡੇ ਅ, ਨੂਰਪੁਰ ਜੱਟਾ ਪਿੰਡ ਦੇ ਵਿੱਚ, ਮਹਿਲਪੁਰ ਦੇ ਵਿੱਚ ਹੀ ਪੈਂਦਾ, ਇਹਦੇ ਵਿੱਚ ਇੱਕ ਬੇਅਦਬੀ ਦਾ ਇਨਸੀਡੈਂਸ ਜਿਹੜਾ ਸੀਗਾ ਰਿਪੋਰਟ ਹੋਇਆ ਸੀਗਾ। ਇਸ ਦੇ ਸੰਬੰਧ ਵਿੱਚ ਜਿਹਦੀ ਆਪਾਂ ਪਹਿਲੀ ਪ੍ਰੈਸ ਵਾਰਤਾ ਕੀਤੀ ਸੀਗੀ, ਉਹਦੇ ਵਿੱਚ ਅਸੀਂ ਇੱਕ ਐਫ ਆਈ ਆਰ ਨੰਬਰ ਛਿਆਲੀ ਦਰਜ ਕੀਤੀ ਸੀਗੀ ਅੰਡਰ ਸੈਕਸ਼ਨ ਦੋ ਸੌ ਨੜਿੰਨਵੇਂ। ਬੜੀ ਮੁਸਤੈਦੀ ਦੇ ਨਾਲ ਕੰਮ ਕਰਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀ ਟੀਮਾਂ ਗਠਿਤ ਕੀਤੀਆਂ ਗਈਆਂ, ਇਹਦੇ ਵਿੱਚ ਸਾਡੇ ਜਿਹੜੇ ਡੀਐਸਪੀ ਗੜਸ਼ੰਕਰ ਸੀਗੇ, ਡੀਐਸਪੀ ਡੀ, ਸੀਆਈਏ ਇੰਚਾਰਜ ਤੇ ਮੇਰੇ ਵੱਲੋਂ ਜਿਹੜਾ ਸੀਗਾ ਮੌਕੇ ਦੇ ਉੱਪਰ ਆ ਕੇ ਵਿਜ਼ਿਟ ਕੀਤਾ ਗਿਆ ਤੇ ਅਲੱਗ-ਅਲੱਗ ਪਹਿਲੂਆਂ ਦੇ ਉੱਪਰ ਜਿਹੜੀ ਸੀਗੀ ਅਸੀਂ ਆਪਣੀ ਇਨਵੈਸਟੀਗੇਸ਼ਨ ਆਰੰਭ ਕੀਤੀ। ਇਸ ਇਨਵੈਸਟੀਗੇਸ਼ਨ ਨੂੰ ਅਸੀਂ ਅ, ਚੌਵੀ ਘੰਟਿਆਂ ਦੇ ਅੰਦਰ ਅੰਦਰ ਸਾਡੇ ਜਿਹੜੇ ਡੀਐਸਪੀ ਗੜਸ਼ੰਕਰ ਹੈਗੇ ਤੇ ਹੋਰ ਬਾਕੀ ਜਿਹੜੀ ਟੀਮ ਮੈਂਬਰ ਹੈਗੇ ਆ, ਆਪਾਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਸ ਇਸ ਸੈਂਸਿਟਿਵ ਇਸ਼ੂ ਨੂੰ ਟਰੇਸ ਕਰ ਲਿਆ, ਜਿਹਦੇ ਵਿੱਚ ਇੱਕ ਗੁਰਵਿੰਦਰ ਗਿੰਦਾ, ਜਿਹੜਾ ਕਿ ਮੋਰਾਵਾਲੀ ਰਹਿਣ ਦਾ ਬੰਦਾ ਹੈ, ਇਹ ਬੰਦਾ ਅ, ਪੇਸ਼ੇ ਤੋਂ ਪਾਠੀ ਹੈ, ਤਾਂ ਇਹ ਬੰਦਾ ਜਿਹੜਾ ਸੀਗਾ ਅਸੀਂ ਅ, ਇਹਨੂੰ ਅਰੈਸਟ ਕੀਤਾ।
ਸਰ, ਕੁਝ ਬਾਹਰ ਆਊਟਸਾਈਡ ਦਾ ਪੁਲਿਸ ਸਟੇਸ਼ਨ ਵੀ ਕੁਝ ਜਥੇਬੰਦੀਆਂ ਹੈਗੀਆਂ ਹੈਗੀਆਂ ਉਹ ਆਬਜੈਕਟ ਕਰ ਰਹੀਆਂ ਵੀ ਇਹ ਇਸ ਤਰ੍ਹਾਂ ਹੋ ਨਹੀਂ ਸਕਦੀ ਆ, ਕਿ ਤੁਹਾਡੇ ਕਿਸ ਤਰ੍ਹਾਂ ਕੋਈ ਵਿਗਿਆਨਕ ਢੰਗ ਸੀਗਾ ਜਾਂ ਕੋਈ ਤੁਹਾਡੀ ਥਿਊਰੀ ਸੀ ਜਾਂ ਉਸਨੇ ਆਪ ਅਸੈਪਟ ਕਰ ਲਿਆ ਇਹ ਮੈਟਰ ਜਿਹੜਾ?
ਦੇਖੀਏ, ਆਪਾਂ ਇਹਦੇ ਵਿੱਚ ਨਾ ਇੱਕ ਬੜੇ ਅ, ਬੜੇ ਮੈਟੀਕੂਲਸ ਜਿਹੇ ਤਰੀਕੇ ਦੇ ਨਾਲ ਆਪਾਂ ਜਿਹੜੀ ਕੁਐਸਚਨਿੰਗ, ਕੁਝ ਇੱਕ ਬੰਦੇ ਜਿਹੜੇ ਸੀਗੇ ਆਪਾਂ ਰਾਉਂਡ ਅਪ ਕੀਤੇ ਹੋਏ ਸੀਗੇ, ਉਹਨਾਂ ਦੇ ਨਾਲ ਆਪਾਂ ਜਦੋਂ ਬੜੇ ਤਰੀਕੇ ਦੇ ਨਾਲ ਆਪਾਂ ਅ, ਉਹਨਾਂ ਦੀ ਕੁਐਸਚਨਿੰਗ ਕਰਨੀ ਸ਼ੁਰੂ ਕੀਤੀ based on our technical input also, ਤੇ ਉਹਨਾਂ ਵੱਲੋਂ ਫਿਰ ਇਹ ਚੀਜ਼ ਕਨਫੈਸ ਕੀਤੀ ਗਈ ਕਿ ਇਹ ਉਹਨਾਂ ਦੇ ਵੱਲੋਂ ਹੀ ਜਿਹੜਾ ਆਪਣਾ ਅ, ਪਾਠੀ ਜਿਹੜਾ ਹੈਗਾ ਗੁਰਵਿੰਦਰ ਗਿੰਦਾ, ਉਹਦੇ ਵੱਲੋਂ ਹੀ ਇਹ ਜਿਹੜਾ ਅ, ਅ, ਜਿਹੜਾ ਬੇਅਦਬੀ ਦਾ ਜਿਹੜਾ ਕੰਮ ਸੀਗਾ ਉਹ ਕੀਤਾ ਗਿਆ ਸੀ।
ਇਹ ਸਰ ਇੰਟੈਂਸ਼ਨਲੀ ਸੀ ਜਾਂ ਓਕੇਜਨਲੀ ਹੋ ਗਿਆ ਉਹਦੇ ਕੋਲੋਂ?
ਦੇਖੀਏ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਇਹਦੇ ਵਿੱਚ ਹਾਲ ਦੀ ਘੜੀ ਦੇ ਵਿੱਚ ਕਿਸੇ ਕਨਕਲੂਜਨ ਦੇ ਉੱਪਰ ਆਉਣਾ ਥੋੜਾ ਔਖਾ ਹੈ, ਲੇਕਿਨ ਹਰ ਇੱਕ ਚੀਜ਼ ਜਿਹੜੀ ਆਪਾਂ ਕਰਾਂਗੇ, it will be based on evidences. ਇਸੇ ਕਰਕੇ ਆਪਾਂ ਇਹਦਾ ਇੱਕ ਦਿਨ ਦਾ ਰਿਮਾਂਡ ਜਿਹੜਾ ਹੈ ਉਹ ਪ੍ਰੋਕਿਉਰ ਕੀਤਾ ਹੈ ਤੇ ਇਹ ਰਿਮਾਂਡ ਦੇ ਵਿੱਚ ਆਪਾਂ ਬਿਲਕੁਲ ਥੋਰੋਲੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਰਾਂਗੇ। ਹਰ ਇੱਕ ਐਂਗਲ ਨੂੰ ਆਪਾਂ ਵਰਕਆਊਟ ਕਰਾਂਗੇ ਕਿ ਕੀ ਇਹਦੇ ਪਿੱਛੇ ਇਹਦੇ ਵੱਲੋਂ ਸਹਿਬਨ ਹੋਇਆ ਸੀਗਾ ਜਾਂ ਇਹਦੇ ਵੱਲੋਂ ਇਹਦੇ ਪਿੱਛੇ ਕਿਸੇ ਅ, ਬੰਦੇ ਦਾ ਹੱਥ ਸੀਗਾ। ਇਹ ਸਾਰੀ ਚੀਜ਼ਾਂ ਜਿਹੜੀ ਹੈਗੀ ਆਪਾਂ ਔਨ ਰਿਕਾਰਡ ਡਿਊਰਿੰਗ ਰਿਮਾਂਡ ਲੈ ਕੇ ਆਵਾਂਗੇ।
ਸਰ, ਦੇਖਣ ਨੂੰ ਕਿੱਦਾਂ ਲੱਗਦਾ ਉਹ ਕਿ ਮੈਂਟਲੀ ਅਪਸੈਟ ਹੈ ਵੈਸੇ?
ਦੇਖੀਏ, ਹਾਲ ਦੀ ਘੜੀ ਦੇ ਵਿੱਚ ਜਿੰਨੀ ਕੁ ਆਪਾਂ ਪੁੱਛਗਿੱਛ ਕੀਤੀ ਹੈ, ਹੀ is looking fine. ਫਿਰ ਵੀ ਆਪਾਂ ਜਿਹੜਾ ਇਹਦਾ ਮੈਡੀਕਲ ਕਰਵਾਉਣਾ ਹੁੰਦਾ, ਮੈਡੀਕਲ ਦੌਰਾਨ ਜਿਹੜੀ ਹੈਗੀ ਜਿਹੜੀ ਡਾਕਟਰ ਦਾ ਓਪੀਨੀਅਨ ਜਿਹੜਾ ਹੈ ਉਹ ਵੀ ਲਿਆ ਜਾਏਗਾ।
ਰਮੀਤ ਸਿੰਘ ਜੇ ਉਹ ਪਾਠੀ ਆ ਤਾਂ ਮੈਂਟਲੀ ਡਿਸਟਰਬ ਤਾਂ ਹੋ ਨਹੀਂ ਸਕਦਾ।
ਨਹੀਂ, ਦੇਖੀਏ, ਤੁਹਾਡੇ ਵੱਲੋਂ ਕੁਐਸਚਨ ਆਇਆ, ਮੈਂ ਬੋਲ ਰਿਹਾ ਕਿ ਸਾਡੀ ਪੁੱਛਗਿੱਛ ਮੁਤਾਬਿਕ ਹਲੇ ਤੱਕ ਉਹ ਬਿਲਕੁਲ ਸੇਫ ਸਾਊਂਡ ਲੱਗ ਰਿਹਾ, ਸਾਊਂਡ ਮਾਈਂਡ ਲੱਗ ਰਿਹਾ। ਫਿਰ ਵੀ ਆਪਾਂ ਇੱਕ ਡਾਕਟਰ ਓਪੀਨੀਅਨ ਜ਼ਰੂਰ ਲੈਣਾ ਹੁੰਦਾ, ਡਾਕਟਰ ਨੂੰ ਆਪਾਂ ਅ,